Welcome my channel. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ ਤੇ ਵਧੀਆ ਹੋਵੋਗੇ। ਗਾਇਜ਼, ਬਸ ਅਚਾਨਕ ਹੀ ਪਲਾਨ ਬਣਿਆ ਕਿ ਮੂਵੀ ਦੇਖਣ ਜਾਣਾ ਹੈ ਤੇ ਸੋ ਅਸੀਂ ਹੁਣ ਜਾ ਰਹੇ ਹਾਂ ਮੂਵੀ ਦੇਖਣ ਤੇ ਬਣੇ ਰਹੀਓ ਵਲੌਗ ਵਿੱਚ ਸਾਡੇ ਨਾਲ ਨਾਲ, ਦੇਖੋ ਤੁਸੀਂ ਵੀ ਮੂਵੀ। आ जा मेरे पास, आ जा, आ जा मेरे पास। नहीं आना।
ਗੱਡੀ ਔਨ ਕਰ ਦੇ ਐ ਘੁਮਾ ਦੇ।
ਗੱਡੀ ਔਨ ही है ना, मेरी गोदी में आ जा। ये बहुत परेशान करता है हमें, ये बहुत परेशान। नन्नू, कहाँ पे जा रहे हो?
मूवी देखने।
मूवी देखने। पापा नहीं आए अभी तक। ਬਸ ਗਾਇਸ, ਸਾਡੇ ਇੱਥੇ ਕੁਆਲਿਟੀ ਚੌਂਕ ਤੇ ਨਾ ਬੜਾ ਹੀ ਰਸ਼ ਹੁੰਦਾ ਹੈ, ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਇੱਥੇ। ਇੱਥੇ ਜਾਮ ਵਿੱਚ ਗੱਡੀ ਸਾਡੇ ਫਸਣੀ ਹੁੰਦੀ ਹੈ ਬਸ। ਕਿਉਂ ਵੀ?
नहीं, आप बोलो।
बोलो नन्नू, बोलो।
Hello guys, new vlog.
Hello guys, new vlog. Guys को बोल दो हम कहाँ जा रहे हैं।
गाइस, हम जा रहे हैं मूवी देखने।
ਮੂਵੀ ਦੇਖਣੇ ਜਾ ਰਹੇ ਹਾਂ ਜੀ। ਤੇ ਰਸ਼ ਦੇਖੋ ਇੱਥੇ, ਰਸ਼ ਵਿੱਚ ਫਸੇ ਹੋਏ ਹਾਂ ਹਜੇ ਤਾਂ ਅਸੀਂ। ਦੇਖੋ। ਚਾਰੋਂ ਤਰਫ ਇੱਧਰ ਬੜਾ ਹੀ ਰਸ਼ ਹੁੰਦਾ ਹੈ ਗਾਇਜ਼। ਕੁਆਲਿਟੀ ਚੌਂਕ ਤੇ ਸਾਡੇ ਇੱਧਰ ਬੜਾ ਹੀ ਰਸ਼ ਹੁੰਦਾ ਹੈ। ਆ ਦੇਖੋ, ਇੱਧਰੋਂ ਵੀ ਗੱਡੀਆਂ, ਸਾਹਮਣੇ ਵੀ ਗੱਡੀਆਂ, ਇੱਧਰੋਂ ਵੀ।
ਭਾਈ ਰੁਕ ਜਾ ਯਾਰ, ਟਾਈਮ ਕਿੰਨਾ ਨਿਕਲੂਗਾ?
ਸੋ ਗਾਇਜ਼, ਅਸੀਂ ਆਹ ਵਾਲੀ ਮੂਵੀ ਦੇਖਣੀ ਹੈ, ਕੰਤਾਰਾ। 2 ਅਕਤੂਬਰ ਨੂੰ ਹੋਈ ਹੈ ਰਿਲੀਜ਼। ਸੋ ਅਸੀਂ ਇਹ ਮੂਵੀ ਦੇਖਣ ਆਏ ਆ। ਸਾਡੇ ਫੈਮਿਲੀ ਮੈਂਬਰ ਪਹਿਲੇ ਹੀ ਪਹੁੰਚੇ ਹੋਏ ਨੇ ਸਾਰੇ। ਅਸੀਂ ਹੁਣ ਪਹੁੰਚੇ ਆ। ਜਾਮ ਦੇ ਚੱਕਰਾਂ ਵਿੱਚ ਅਸੀਂ ਲੇਟ ਹੋ ਗਏ, ਜਾਮ ਬੜਾ ਸੀ। ਲਓ ਜੀ, ਹਜੇ ਫਿਲਮ ਸਟਾਰਟ ਹੋਈ ਸੀ ਤੇ ਨੰਨੂ ਨੇ ਜਿੱਦ ਕਰ ਲਈ ਕਿ ਮੰਮਾ, ਮੈਨੂੰ ਪੌਪਕੌਰਨ ਤੇ ਕੋਲਡ ਡਰਿੰਕ ਲੈ ਕੇ ਦਿਓ। ਸੋ ਮੈਂ ਉਹਨੂੰ ਲੈ ਕੇ ਆਈ ਹਾਂ ਨੀਚੇ ਤੇ ਹੁਣ ਇਹਨੂੰ ਮੈਂ ਪੌਪਕੌਰਨ ਲੈ ਕੇ ਦੇਣ ਲੱਗੀ ਹਾਂ, ਕਿਉਂਕਿ ਇਹਨੂੰ ਇਹੀ ਹੁੰਦਾ ਕਿ ਜਦੋਂ ਵੀ ਮੂਵੀ ਦੇਖਣੀ ਹੈ ਤੇ ਪੌਪਕੌਰਨ ਨਾਲ ਹੀ ਦੇਖਣੀ ਹੈ। ਸੋ ਗਾਇਜ਼, ਮੈਂ ਇੱਥੇ ਮੀਡੀਅਮ ਸਾਈਜ਼ ਦਾ ਲਿਆ ਹੈ ਬਕਟ, ਜੋ ਕਿ ਆਈ ਹੈ 360 ਦੀ। ਇਹਦੇ ਨਾਲ ਆਈਆਂ ਨੇ ਦੋ ਕੋਲਡ ਡਰਿੰਕਸ।
ਤੇ ਵੈਸੇ ਬਾਕੀਆਂ ਨਾਲੋਂ ਬਿਲਕੁਲ ਜਾਇਜ਼ ਰੇਟ ਹੈ ਇੱਥੋਂ ਇਹਨਾਂ ਦਾ। ਤੇ ਹੁਣ ਸੁਨੇਹਾ ਵੀ ਲੈ ਰਹੀ ਹੈ ਬਕਟ ਆਹੀ ਪੌਪਕੌਰਨ ਵਾਲੀ, ਕਿਉਂਕਿ ਰਮਨੀਤ ਨੇ ਵੀ ਕਰ ਲਈ ਜਿੱਦ, ਨੰਨਿਆ ਨੇ ਵੀ ਕਰ ਲਈ, ਸੋ ਮੈਂ ਨੰਨਿਆ ਦੀ ਲੈ ਲਈ ਏ। ਤੇ ਇਹਨੂੰ ਇਹੀ ਬਸ ਹੁੰਦਾ ਵੀ ਮੂਵੀ ਦੇਖਣੀ ਹੈ ਤੇ ਬਸ ਮੈਂ ਇਹ ਚੀਜ਼, ਇਹ ਦੋ ਚੀਜ਼ ਤਾਂ ਲੈਣੀ ਹੈ। ਤੇ ਸੋ ਗਾਇਜ਼, ਇੰਟਰਵੈਲ ਹੋ ਗਿਆ ਹੈ ਤੇ ਇੱਧਰ ਮੰਮੀ ਜੀ ਪੌਪਕੌਰਨ ਖਾ ਰਹੇ ਨੇ ਤੇ ਮੈਂ ਸਾਰਿਆਂ ਨੂੰ ਪੁੱਛ ਰਹੀ ਹਾਂ ਕਿ ਕਿਵੇਂ ਲੱਗੀ ਮੂਵੀ ਤੁਹਾਨੂੰ, ਤੇ ਸਾਰੇ ਕਹਿੰਦੇ ਵਧੀਆ ਵਾ, ਠੀਕ ਹੈ। ਮੂਵੀ ਹੈ ਬਹੁਤ ਵਧੀਆ। ਹੈਲੋ, ਤੁਸੀਂ ਜਦੋਂ ਵੀ ਦੇਖਣ ਆਓਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਮੂਵੀ ਬੋਰਿੰਗ ਨਹੀਂ ਹੈਗੀ, ਬਹੁਤ ਵਧੀਆ ਹੈ ਮੂਵੀ, ਇੰਟਰਸਟਿੰਗ ਹੈ ਵੀ ਐ ਵਧੀਆ ਸੀਨ ਨੇ ਵਿੱਚ, ਬਹੁਤ ਵਧੀਆ, ਆਪਣੇ ਪਰਿਵਾਰ ਨਾਲ ਆਪਾਂ ਦੇਖ ਸਕਦੇ ਹਾਂ। ਮੂਵੀ ਬਹੁਤ ਵਧੀਆ। ਸੋ ਮੈਂ ਥੋੜ੍ਹੀ ਬਹੁਤੀ ਆਪਣੇ ਤੇ ਵੀ ਵੀਡੀਓ ਮਾਰੀ ਹੈ ਤੇ ਇੰਟਰਵੈਲ ਤੋਂ ਬਾਅਦ, ਇੰਟਰਵੈਲ ਦੇ ਵਿੱਚ ਹੀ ਸੋ ਗਾਇਜ਼ ਅਸੀਂ ਲੈਣ ਆਈਆਂ ਵਾਂ, ਮੈਂ ਔਰ ਸੁਨੇਹਾ, ਅਸੀਂ ਸਾਰੇ ਆਏ ਹਾਂ ਨੀਚੇ ਤੇ ਕੁਛ ਨਾ ਕੁਛ ਆ ਮੈਂ ਗੁੜੀਆ ਲਈ ਲੈ ਕੇ ਚੱਲੀ ਹਾਂ। ਇੱਕ ਤਾਂ ਬੇਲਪੁਰੀ ਕਰਵਾਈ ਹੈ, ਇਹਨਾਂ ਦੀ ਬੇਲਪੁਰੀ ਬਹੁਤ ਲਾਜਵਾਬ। ਤੇ ਥੋੜ੍ਹੇ ਜਿਹੇ ਸੀਨ ਮੈਂ ਤੁਹਾਨੂੰ ਮੂਵੀ ਦੇ ਦਿਖਾ ਰਹੀ ਹਾਂ, ਕਿਉਂਕਿ ਆਵਾਜ਼ ਮੈਂ ਮੂਵੀ ਦੀ ਬਿਲਕੁਲ ਮਿਊਟ ਕਰ ਦਿੱਤੀ ਹੈ, ਕਿਉਂਕਿ ਇਹਦਾ ਰੀਜ਼ਨ ਤੁਸੀਂ ਜਾਣਦੇ ਹੀ ਹੋਵੋਗੇ, ਕਿਉਂਕਿ ਆਪਾਂ YouTube ਦੇ ਕੋਈ ਨਿਯਮਾਂ ਦਾ ਉਲੰਘਣ ਨਹੀਂ ਕਰਾਂਗੇ ਬਿਲਕੁਲ ਵੀ।
ਭਰਾਵਾ, ਮਸਾਂ ਰੌਲਾ ਖਤਮ ਹੋਇਆ ਜੀ।
ਹਾਂਜੀ, ਫਿਲਮ ਕਿੱਦਾਂ ਸੀ? ਵਧੀਆ ਸੀ ਨਾ? ਬੜੀ ਘੈਂਟ ਸੀ ਫਿਲਮ।
ਬਹੁਤ ਵਧੀਆ।
ਬਹੁਤ ਵਧੀਆ।
ਮੈਂ ਬਹਿ ਕੇ ਥੱਕ ਗਿਆ ਬਸ।
ਨੰਨਿਆਂ ਨੂੰ ਤਾਂ ਮੈਂ ਸਾਂਭੀ ਰੱਖਿਆ, ਤੁਸੀਂ ਕਿਵੇਂ ਥੱਕ ਗਏ?
ਨੰਨੇ ਮੇਰੇ ਕੋਲ ਹੀ ਬੈਠੇ।
ਆ ਤਾਂ 10 ਮਿੰਟ ਬੈਠੇ ਸੀ ਸਾਰੇ।
ਵਧੀਆ ਲੱਗੀ।
ਤੁਹਾਨੂੰ ਕਿਵੇਂ ਲੱਗੀ?
ਮਾਂ, ਨਹੀਂ, ਗੋਆ ਚ।
ਤੁਹਾਨੂੰ ਕੁਛ ਸਮਝ ਆਈ?
ਮੈਨੂੰ ਕੁਛ ਨਹੀਂ ਆਈ, ਮੈਂ ਕਹਿੰਦਾ
ਗਾਇਜ਼, ਮੰਮੀ ਨੂੰ ਫਿਲਮ ਕੋਈ ਸਮਝ ਨਹੀਂ ਆਈ।
ਪਰ ਫਿਲਮ ਬਹੁਤ ਘੈਂਟ ਸੀ।
ਹਾਂ, ਸਾਨੂੰ ਬਹੁਤ ਵਧੀਆ ਲੱਗੀ।
ਅੱਤ ਫਿਲਮ ਸੀ। ਜਿਹਨੇ ਪਹਿਲਾ ਪਾਰਟ ਦੇਖਿਆ ਨਾ, ਉਹਨੂੰ ਦੂਜਾ ਆਪੇ ਸਮਝ ਆਊਗਾ।
ਚਲੋ ਵੀ।
ਸਮਝ ਡੈਡੀ ਨੂੰ ਵੀ ਨਹੀਂ ਆਈ।
ਨਹੀਂ, ਫਿਲਮ ਪਿਕਚਰ ਵਧੀਆ ਸੀਗੀ, ਵਧੀਆ ਪਿਕਚਰ ਸੀਗੀ।
ਨਹੀਂ, ਡੈਡੀ ਨੂੰ ਤਾਂ ਆਈ। ਚਲੋ ਵੀ, ਚਲੋ ਜੀ, ਸਾਡੋ ਲਾਡੋ, ਸਾਡੋ ਲਾਡੋ।
ਚਲੋ ਬੈਠੋ।
ਗਾਇਸ, ਸਾਡੀ ਲਾਡੋ, ਸਾਡੋ ਹਾਸਾ ਹੀ ਨਹੀਂ ਰੁਕ ਰਿਹਾ। ਆ ਜਾਓ ਵੀ। ਲਓ ਜੀ, ਫਾਈਨਲੀ ਗਾਇਜ਼ ਅਸੀਂ ਆ ਗਏ ਘਰ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇਗਾ ਤੇ ਇਸੇ ਨਾਲ ਹੀ ਹੁਣ ਕਰਿਓ ਵਲੌਗ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ। ਕਰਦੇ ਹਾਂ vlog the end. Bye guys, bye, take care. Film ਬਹੁਤ ਵਧੀਆ ਸੀ ਗਾਇਜ਼, ਪਰ ਵਧੀਆ ਸੀ ਫਿਲਮ, ਸਾਰੀ ਇੰਟਰਸਟਿੰਗ ਸੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬਹੁਤ ਵਧੀਆ ਸੀ ਗਾਇਜ਼। ਤੁਸੀਂ ਵੀ ਜਾਓ, ਦੇਖੋ ਕੰਤਾਰਾ ਮੂਵੀ, ਬਹੁਤ ਹੀ ਵਧੀਆ ਸੀ ਗਾਇਜ਼। ਤੇ ਹੁਣ ਮੈਂ ਕਰਦੀ ਹਾਂ vlog the end. Bye bye guys, bye.